ਹਾਂਜੀ।
ਮੈਂ ਪ੍ਰਗਟ ਢਿੱਲੋਂ ਸਮਾਧ ਭਾਈ, ਤੇ ਮੈਂ ਮੋਗੇ ਕਚਹਿਰੀ ਦੇ ਵਿੱਚ ਇੱਕ ਜਿਹੜਾ ਸੀਨ ਵੇਖਿਆ ਸੀ, ਉਹਨੂੰ ਕਲਮਬੰਦ ਕੀਤਾ ਸੀਗਾ।
ਜੀ।
ਤੇ ਉੱਥੇ ਇੱਕ ਲੜਕਾ ਤੇ ਲੜਕੀ ਉਹ ਘਰੋਂ ਭੱਜ ਕੇ ਵਿਆਹ ਕਰਵਾ ਰਹੇ ਸੀ ਤੇ ਸਹਿਮੇ ਵੀ ਹੋਏ ਵੀ ਸੀਗੇ ਉਹ। ਤੇ ਉਹਨਾਂ ਤੇ ਮੈਂ ਜਿਹੜੀਆਂ ਚਾਰ ਲਾਈਨਾਂ ਲਿਖੀਆਂ ਸੀਗੀਆਂ ਤੇ ਉਹ ਮੈਂ ਕਲਮਬੰਦ ਕੀਤੀਆਂ ਤੇ ਉਹ ਮੈਂ ਤੁਹਾਨੂੰ ਸੁਣਾ ਰਿਹਾ। ਹੱਥੀਂ ਰੰਗਲਾ ਚੂੜਾ ਪਾਇਆ, ਪੂਰਾ ਹਾਰ ਸ਼ਿੰਗਾਰ ਸੀ ਲਾਇਆ, ਪਰ ਮਾਪਿਆਂ ਨਾਲ ਉਹਨੇ ਵੈਰ ਕਮਾਇਆ। ਦਾਸੀ ਉਸਦੇ ਮੂੰਹ ਤੇ ਛਾਈ, ਕਦੇ ਨਹੀਂ ਮੁਸਕਰਾਉਂਦੀ ਵੇਖੀ। ਵਿੱਚ ਕਚਹਿਰੀ ਇੱਕ ਕੁੜੀ ਮੈਂ ਭੱਜ ਕੇ ਵਿਆਹ ਕਰਵਾਉਂਦੀ ਵੇਖੀ। ਸੱਥ ਵਿੱਚ ਮਾਪੇ ਖੜ੍ਹ ਨਹੀਂ ਸਕਦੇ, ਹੱਕਾਂ ਦੇ ਲਈ ਲੜ ਨਹੀਂ ਸਕਦੇ। ਸੱਥ ਵਿੱਚ ਮਾਪੇ ਖੜ੍ਹ ਨਹੀਂ ਸਕਦੇ, ਹੱਕਾਂ ਦੇ ਲਈ ਲੜ ਨਹੀਂ ਸਕਦੇ, ਦੋਸ਼ ਕਿਸੇ ਤੇ ਮੜ੍ਹ ਨਹੀਂ ਸਕਦੇ। ਪਿਓ ਦੀ ਪੱਗ ਨੂੰ ਦਾਗ ਉਹ ਲਾਉਂਦੀ, ਪਿਓ ਦੀ ਪੱਗ ਨੂੰ ਦਾਗ ਉਹ ਲਾ ਕੇ ਆਪਣੇ ਬਿਆਨ ਲਿਖਾਉਂਦੀ ਵੇਖੀ। ਵਿੱਚ ਕਚਹਿਰੀ ਇੱਕ ਕੁੜੀ ਮੈਂ ਭੱਜ ਕੇ ਵਿਆਹ ਕਰਵਾਉਂਦੀ ਵੇਖੀ। ਪਰ ਮਾਪਿਆਂ ਦੀ ਬਰਬਾਦੀ ਆ ਗਈ, ਤੁਹਾਡੇ ਲਈ ਤਾਂ ਆਜ਼ਾਦੀ ਆ ਗਈ। ਪਰ ਮਾਪਿਆਂ ਦੀ ਬਰਬਾਦੀ ਆ ਗਈ, ਤੁਹਾਡੇ ਲਈ ਤਾਂ ਆਜ਼ਾਦੀ ਆ ਗਈ। ਦੁੱਖ ਦੀ ਘੜੀ ਬੇਹਿਸਾਬੀ ਆ ਗਈ। ਪਾਲਣ ਹਾਰਿਆਂ ਨਾਲ ਹੀ ਚੰਦਰੀ ਆਪੇ ਦਗਾ ਕਮਾਉਂਦੀ ਵੇਖੀ। ਵਿੱਚ ਕਚਹਿਰੀ ਇੱਕ ਕੁੜੀ ਮੈਂ ਭੱਜ ਕੇ ਵਿਆਹ ਕਰਵਾਉਂਦੀ ਵੇਖੀ। ਪਤਾ ਨਹੀਂ ਕੀ ਸੀ ਘਾਲਾ ਮਾਲਾ, ਪਤਾ ਨਹੀਂ ਕੀ ਸੀ ਘਾਲਾ ਮਾਲਾ, ਕੁੜੀ ਸੀ ਗੋਰੀ ਮੁੰਡਾ ਕਾਲਾ, ਕਾਲਾ ਵੀ ਸੀ ਮੂਲੋਂ ਹੀ ਬਾਹਲਾ। ਪਤਾ ਨਹੀਂ ਕੀ ਸੀ ਘਾਲਾ ਮਾਲਾ, ਕੁੜੀ ਸੀ ਗੋਰੀ ਮੁੰਡਾ ਕਾਲਾ, ਕਾਲਾ ਵੀ ਸੀ ਮੂਲੋਂ ਹੀ ਬਾਹਲਾ, ਉਹਨੂੰ ਕਿਵੇਂ ਫਸਾ ਗਿਆ ਮੇਰਾ ਸਾਲਾ। ਪਿਓ ਦਾਦੇ ਦੀ ਬਣੀ ਬਣਾਈ ਮਿੰਟਾਂ ਵਿੱਚ ਰਲਾਉਂਦੀ ਵੇਖੀ। ਵਿੱਚ ਕਚਹਿਰੀ ਇੱਕ ਕੁੜੀ ਮੈਂ ਭੱਜ ਕੇ ਵਿਆਹ ਕਰਵਾਉਂਦੀ ਵੇਖੀ। ਧੀਓ ਪੜ੍ਹੋ ਲਿਖੋ ਤੇ ਨਾਂ ਚਮਕਾਓ, ਧੀਓ ਪੜ੍ਹੋ ਲਿਖੋ ਤੇ ਨਾਂ ਚਮਕਾਓ, ਦੌਲਤ ਸ਼ੋਹਰਤ ਖੂਬ ਕਮਾਓ, ਪਰ ਮਾਪਿਆਂ ਦਾ ਵੀ ਮਾਣ ਵਧਾਓ। ਧੀਓ ਪੜ੍ਹੋ ਲਿਖੋ ਤੇ ਨਾਂ ਚਮਕਾਓ, ਦੌਲਤ ਸ਼ੋਹਰਤ ਖੂਬ ਕਮਾਓ, ਪਰ ਮਾਪਿਆਂ ਦਾ ਵੀ ਮਾਣ ਵਧਾਓ। ਢਿੱਲੋਂ ਭੱਜੀਆਂ ਕੁੜੀਆਂ ਨੂੰ ਦੁਨੀਆ ਤਾਅਨੇ ਮਾਰ ਰਵਾਉਂਦੀ ਵੇਖੀ। ਵਿੱਚ ਕਚਹਿਰੀ ਇੱਕ ਕੁੜੀ ਮੈਂ ਭੱਜ ਕੇ ਵਿਆਹ ਕਰਵਾਉਂਦੀ ਵੇਖੀ। ਵਿੱਚ ਕਚਹਿਰੀ ਇੱਕ ਕੁੜੀ ਮੈਂ ਭੱਜ ਕੇ ਵਿਆਹ ਕਰਵਾਉਂਦੀ ਵੇਖੀ। ਧੰਨਵਾਦ ਜੀ।